ਜੋਸ਼ਨ ਢੇਸੀ ਔਰ ਹਰਨੀਤ ਥਿਆੜਾ ਔਰ ਜੈਜ ਹੇਸਿੰਗ, ਡੌਨ ਗਰੇਵਾਲ, ਅਮਰਤਪਾਲ ਬੈਂਸ ਹੋਣਾ ਦਾ, ਲਵ ਸੰਧੂ ਹੋਣਾ ਦਾ ਤੇ ਨਾਲ ਹਰਕਰਨ ਸੋਢੀ, ਹਰਮਨ ਚੀਮਾ, ਚੋਪੜਾ ਬ੍ਰਦਰਜ਼, ਕਾਂਤਾ ਧਾਲੀਵਾਲ, ਗੱਗੀ ਬਰਾੜ ਜੀ ਹੋਣਾ ਦਾ, ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਆਓ ਸਾਹਮਣੇ ਲਾਇਨਜ਼ ਸਪੋਰਟਸ ਕਲੱਬ ਦੇ ਸਾਰੇ ਭਰਾ, ਪਰ ਸਾਹਮਣੇ ਸ਼ੀਲੂ ਹੈ, ਇਹ ਸ਼ੀਲੂ ਹੈ, ਇਹ ਸ਼ੀਲੂ ਹੈ, ਇਹ ਸ਼ੀਲੂ ਹੈ ਹਰਿਆਣੇ ਵਾਲਾ, ਇਹ ਬੁਲਾਰੇ ਵਾਲਾ ਸ਼ੀਲੂ ਹੈ। ਤੇ ਜੇ ਇੱਥੇ ਪ੍ਰੋਫੈਸਰ ਮੱਖਣ ਸਿੰਘ ਜੀ ਹੁੰਦੇ ਤੇ ਉਸਤਾਦ ਜੀ ਉਹਨਾਂ ਨੇ ਕਹਿਣਾ ਸੀਗਾ, ਇਹ ਇਲੂ ਇਲੂ ਕਿਆ ਹੈ, ਇਹ ਸ਼ੀਲੂ ਸ਼ੀਲੂ ਕਿਆ ਹੈ।
ਵੀ ਚਾਰ ਬੰਨੇ ਪਰਵੰਨੇ ਨੇ। ਟਾਈਗਰ ਦਾ ਨਾਮ ਵੀ ਵੱਡਾ ਹੈ, ਟਾਈਗਰ ਤਾਂ ਆਪਣੇ ਆਪ ਦੇ ਵਿੱਚ ਹੀ ਵੱਡਾ ਹੈ। ਲਓ ਟਰੰਗੇ ਦੀ ਖੇਡ ਕਲੱਬ, ਅਬੈਦੁੱਲਾ ਰਾਜਪੂਤ ਸਰਗੋਧੇ ਵਾਲਾ, ਦੋ ਬੱਬਰ ਸ਼ੇਰਾਂ ਦੀ ਟੱਕਰ। ਆ Kabaddi Kabaddi, ਹਟ ਜਾਓ ਪਿੱਛੇ। ਆ ਮੁੰਡਾ ਹਾਉ ਹਵਾ ਹਵਾਈ ਕਿ ਨਹੀਂ? ਆ ਬੱਲੇ ਬੱਲੇ ਬੱਲੇ, ਹਾ ਹਾ ਹੇ ਹੇ ਹੇ
ਆ ਆ ਰਾਜਪੂਤ ਹੈ, ਆ ਰਾਜਪੂਤ ਆ।
ਸਿੰਘ ਵਾਲਾ ਆ ਨੌਜਵਾਨ ਰਵੀ ਸ਼ੇਰ ਸਿੰਘ ਦਾ ਪੁੱਤਰ, ਕਦੇ ਰੇਂਜ ਰੋਵਰ ਗੱਡੀ ਦੇ ਨਾਲ ਮਾਨ ਸਨਮਾਨ, ਕਦੇ ਭੁਲੱਥ ਦੇ Kabaddi ਕੱਪ ਦੇ ਵਿੱਚੋਂ ਆ ਇਸ ਨੌਜਵਾਨ ਹਰਲੇ ਵੱਡੇ ਮੋਟਰਸਾਈਕਲ, ਕਦੇ ਹਾਯਾਬੂਸਾ ਦੀ ਬਾਤ ਬਈ। ਆ ਦੋਗਾਂ ਵਾਲਾ, ਦੋਗਾਂ ਵਾਲਾ, ਦੋਗਾਂ ਵਾਲਾ, ਆ ਦੋਗਾਂ ਵਾਲਾ ਕੋਸ਼ਿਸ਼ ਕਰਦਾ ਹੋਇਆ, ਦੋਗਾਂ ਵਾਲਾ ਜੱਟ ਬੱਲੀਏ। ਆ ਫੈਨ ਜੀ ਦੀ ਵੱਧ ਦੁਨੀਆ, ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ।
ਏ ਨਿਰਮਲ ਸਿੰਘ ਪੰਚ ਦਾ ਪੁੱਤਰ ਹੈ, ਨਿਰਮਲ ਸਿੰਘ ਪੰਚ ਦਾ ਪੁੱਤਰ ਹੈ, ਇਹ ਦੁਨੀਆ ਦਾ ਚੋਟੀ ਦਾ ਜਾਫੀ ਹੈ।
ਖੇਡਦਾ ਦਲੇਰੀ ਫੁੱਲ ਨਾਲ।
ਇਹ ਖੁਸ਼ੀ ਹੈ ਦੁੱਗਾ ਵਾਲਾ, ਇਹ ਖੁਸ਼ੀ ਹੈ ਦੁੱਗਾ ਵਾਲਾ, ਇਹ ਖੁਸ਼ੀ ਹੈ ਦੁੱਗਾ ਵਾਲਾ। ਕਮਾਲ ਕਰ ਗਿਆ ਲਾ ਕੇ ਤਕੜਾ ਜੱਫਾ। ਉਧਰ ਟਾਕਾ ਨਹੀਂ ਵੀਰ ਸਾਬੀ ਲੰਬੜ, ਸਾਬੀ ਕੈਟੀ ਕੈਟੀ, ਗੋਪੀ ਸੰਧੂ ਹੋਣਾ ਦੀ, ਹਰਜੀਤ ਰਾਏ ਹੋਣਾ ਦੀ, ਜੀਤੇ ਪਾਸਲੇ ਹੋਣਾ ਦੀ ਤੇ ਨਾਲ ਕਹਿੰਦੇ ਸਮਰਾ ਬ੍ਰਦਰ ਦੀ ਟੀਮ ਹੈ, ਵੱਡੀ ਟੀਮ ਹੈ। ਲਓ ਇੱਕ ਪਾਸੇ ਸ਼ੀਲੂ ਹੈ ਔਰ ਦੂਜੇ ਪਾਸੇ ਕੈਲਰਮ ਵਾਲਾ ਰਵੀ ਹੈ ਤੇ ਪੁਆਇੰਟ ਜਿਹੜਾ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਚੋਟੀ ਦਾ ਕੁਆਟਰ ਫਾਈਨਲ ਮੈਚ ਇਸ ਵੇਲੇ
ਅਗਲੀ Kabaddi ਫਿਰ ਦੇਖਦੇ ਮੈਂ ਸੁਰ ਸਿੰਘ ਵਾਲੇ ਅੰਬੇ ਦੀ ਪੈਂਦੀ ਹੋਈ। ਸਿੱਖ ਸਰਦਾਰ Kabaddi ਖਿਡਾਰੀ ਆ ਮੁਠੱਡਿਆਂ ਵਾਲਾ, ਹੁਣ ਦਲਜਿੰਦਰ ਕਰਦਾ ਕੋਸ਼ਿਸ਼, ਇਹਨੂੰ ਵੀ ਵਿਰਸੇ ਦੇ ਵਿੱਚੋਂ ਬਲੀ ਖੇਡ Kabaddi ਐਂ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬੱਲੇ ਬੱਲੇ ਹੋਈ ਪਈ Kabaddi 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 Kabaddi. ਹਾ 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 ਹਾ, ਇਹਨਾਂ ਵੀ ਕਮਾਲ ਹੁੰਦੀ ਹੋਈ, ਕਮਾਲ ਹੁੰਦੀ ਹੋਈ।
ਦਲਜਿੰਦਰ ਹੈ, ਇਹ ਦੀਪੇ ਦਾ ਪੁੱਤਰ ਹੈ, ਇਹ ਦੀਪੇ ਮਠੱਡਿਆਂ ਵਾਲੇ ਦਾ ਪੁੱਤਰ ਹੈ, ਇਹ ਦਲਜਿੰਦਰ ਮਠੱਡਾ ਹੈ, ਇਹ ਦਲਜਿੰਦਰ ਮਠੱਡਾ ਹੈ ਜਿਹਨੂੰ ਮੈਚ
ਸੇ ਵਰਗਾ ਤੇਜ਼ ਤਰਾਰ ਹੈ ਇਹ, ਰਸੂਲਪੁਰੀ ਕਾਲੂ ਵਰਗਾ ਤੇਜ਼ ਤਰਾਰ ਹੈ, ਹਿੰਮਤਪੁਰੀ ਗੁੱਗੂ ਵਰਗਾ, ਆ ਬਿਹਾਰੀਪੁਰੀ ਕਿੰਦੇ ਵਰਗਾ ਤੇਜ਼ ਤਰਾਰ Kabaddi ਖਿਡਾਰੀ। ਪਈ ਹੋਈ ਰੇਡ ਤੇ ਦੇਖਦੇ ਵੀ ਆ ਗੱਲ ਕੀ ਬਣਦੀ, ਗੱਲ ਕੀ ਬਣਦੀ। ਬੱਲੇ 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 ਬੱਲੇ, ਇਹ ਮਨੀਸ਼ ਕੋਸ਼ਿਸ਼ ਕਰਦਾ ਹੋਇਆ ਡੱਕਣ ਦੀ, ਤਕੜਾ ਜੱਫਾ ਲੱਗਦਾ ਹੋਇਆ, ਬਹੁਤ ਸ਼ਾਨਦਾਰ ਦੇਖਦੇ ਵੀ ਨੰਬਰ।
ਮਨੀਸ਼ ਮਨੀਸ਼ ਮੱਖਣ ਭਾਜੀ ਕੱਲ ਕਿੰਦੇ ਬਿਹਾਰੀਪੁਰੀਏ ਦੀ ਇੱਕ ਵੀਡੀਓ ਵੇਖੀ, ਮੈਂ ਕਿਹਾ ਵੀ ਜਿਹੜਾ Kabaddi ਖੇਡਣ ਲੱਗ ਪਏ ਜਾਂ Kabaddi ਕਰਾਉਣ ਲੱਗ ਪਏ ਜਾਂ ਵੇਖਣ ਲੱਗ ਪਏ, ਉਹ ਬੇਸ਼ੱਕ ਜਿੰਨਾ ਮਰਜ਼ੀ ਗੈਪ ਲੈ ਲਵੇ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਬਨੀ ਸਮਾਣੇ ਵਾਲਾ, ਸਮਾਣੇ ਵਾਲਾ, ਦੂਜੇ ਪਾਸੇ ਸ਼ੀਲੂ ਹਰਿਆਣੇ ਵਾਲਾ, ਬਨੀ ਸਮਾਣੇ ਵਾਲਾ, ਸ਼ੀਲੂ ਹਰਿਆਣੇ ਵਾਲਾ, ਬਨੀ ਸਮਾਣੇ ਵਾਲਾ। ਵਿੱਚ ਹਮਿਲਟਨ ਦੇ ਟੱਕਰ ਹੋ ਗਈ ਵੱਡੀ, ਵਿੱਚ ਹਮਿਲਟਨ ਦੇ ਟੱਕਰ ਹੋ ਗਈ ਵੱਡੀ। ਆਓ ਮੇਰੇ ਮਿੱਤਰੋ, ਜਿਉਂਦੀ ਵਸਦੀ ਰਹੇ।
Kabaddi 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 ਹੈ ਬਾਣ ਬਾਣ ਬਾਣ। ਸ਼ੀਲੂ ਹਰਿਆਣੇ ਵਾਲਾ ਤਿੰਨ ਸਾਲ ਟੋਰਾਂਟੋ ਦੇ ਖੇਡ ਸੀਜ਼ਨ ਦਾ ਬੈਸਟ ਜਾਫੀ ਪਲੱਸ ਚੌਥਾ
ਖੇਡਿਆ ਜਾਊਗਾ। ਕੈਲਰਮ ਵਾਲੇ ਰਵੀ ਦੀ ਰੇਡ, ਜਾਫੀ ਚਾਰ ਨੇ, ਹੁਣ ਚਾਰਾਂ ਦੇ ਵਿੱਚੋਂ ਸ਼ੀਲੂ ਫੇਰ ਕੋਸ਼ਿਸ਼ ਕਰਦਾ, ਐਨ ਕਰੂ ਕਮਾਲ, ਕਰੂ ਕਮਾਲ, ਢਾਹ ਕੇ ਹਿੱਕ ਤੇ ਬਹਿਣ ਵਾਲੀ ਗੱਲ ਕਰ ਦਿੱਤੀ ਹੈ ਤੇ ਮੈਚ ਬਰਾਬਰੀ ਤੇ ਹੋ ਗਿਆ ਮੈਚ ਮੱਖਣ ਅਲੀ ਜੀ।
ਉਹ ਸ਼ੀਲੂ ਨੂੰ ਕਿਹੜਾ ਕਿਹੜਾ ਪਿਆਰ ਕਰਦਾ, ਇੱਕ ਵਾਰੀ ਜ਼ੋਰਦਾਰ ਤਾੜੀਆਂ ਸ਼ੀਲੂ ਦੇ ਵਾਸਤੇ ਵੀ ਮਾਰ ਦਿਓ। ਤੋਂ ਵੱਧ ਬੰਦਾ ਜਿਹੜਾ ਅੱਜ ਰੋਟੀ ਖਾ ਰਿਹਾ, ਉਹ ਪ੍ਰੋਫੈਸਰ ਮੱਖਣ ਸਿੰਘ ਜੀ ਨੂੰ ਕ੍ਰੈਡਿਟ ਜਾਂਦਾ ਹੈ। ਉਹਨਾਂ ਦੀ ਸਿਹਤਯਾਬੀ ਦੇ ਵਾਸਤੇ ਵੀ ਸ਼ੁਭ ਇੱਛਾਵਾਂ ਨੇ। ਲਓ ਇਧਰੇ ਪਾਸੇ ਖੇਡ ਕਬੱਡੀ, ਆਹ ਦੇਖਦੇ ਵੀ ਰਵੀ ਕਰਮ ਤੇ ਜਲਾਲਪੁਰੀਆ, ਜਲਾਲਪੁਰੀਆ ਪਾਲਾ, ਜਲਾਲਪੁਰੀਆ ਪਾਲਾ, ਆਹ ਫੜੇ ਜਲਾਲਪੁਰੀਏ ਪਾਲੇ ਦੇ, ਹੁਣ ਵਿਰਲੇ ਹੀ ਨੇ ਮੁੜਦੇ ਜੱਟ ਹਾਥੀ ਦੇ ਗੁੱਗੂ ਗਿੱਲ, ਆਹ ਤਿੰਨੋਂ ਝੂਮ ਝੂਮ ਕੇ, ਆਹ ਝੂਮ ਝੂਮ ਕੇ ਤੁਰਦੇ। Kabaddi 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 ਨਹੀਂ ਉਹ ਹਾਰਦਾ
Kabaddi. ਹਜੇ ਤੇ ਜੱਟ ਪੂਰਾ ਕਾਇਮ ਆ, ਨਹੀਂ ਉਹ ਹਾਰਦਾ ਹਜੇ ਤੇ ਜੱਟ। ਪਾਲੇ ਦੇ ਲਈ ਸੌ ਡਾਲਰ
ਨਿਹਾ।
ਇਸ ਲਈ ਰਵੀ ਕੈਲਰਮ ਵਾਲਾ ਪਾਉਂਦਾ ਰੇਡ, ਸਿਰੇ ਦਾ ਮੈਚ। ਆਓ ਲੱਗੂ ਜ਼ੋਰ ਕੇ ਨਹੀਂ, ਕਿਹੋ ਜੀ ਗੱਲ ਹੁੰਦੀ ਹੈ। ਦੋ ਮੱਲ ਹਰਿਆਣੇ ਦੇ ਐ, ਦੋ ਮੱਲ ਹਰਿਆਣੇ ਦੇ ਐ, ਦੋ ਮੱਲ ਹਰਿਆਣੇ ਦੇ ਐ, ਇੱਕ ਰਵੀ ਹੈ ਔਰ ਦੂਜਾ ਸ਼ੀਲੂ ਹੈ। ਸ਼ੀਲੂ ਤੇ ਰਵੀ, ਸ਼ੀਲੂ ਤੇ ਰਵੀ, ਸ਼ੀਲੂ ਤੇ ਰਵੀ ਦੀ ਟੱਕਰ, ਵੱਡੀ ਟੱਕਰ, ਵੱਡਾ ਮੈਚ, ਵੱਡੇ ਜੱਫੇ, ਵੱਡੀਆਂ ਕਬੱਡੀਆਂ, ਐਨ ਵੱਡਾ ਖੇਡ ਮੇਲਾ, ਐਨ ਵੱਡਾ ਖੇਡ ਮੇਲਾ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ।